ਲੰਬੀ ਹੇਕ ਲਾਉਣ ਵਾਲੀ ਪੰਜਾਬੀ ਦੀ ਨਾਮਵਰ ਗਾਇਕਾ ਗੁਰਮੀਤ ਕੌਰ ਉਰਫ ਗੁਰਮੀਤ ਬਾਵਾ। ਗੁਰਮੀਤ ਬਾਵਾ ਦਾ ਨਾਮ ਪੰਜਾਬੀ ਸੰਗੀਤ ਦੀ ਦੁਨੀਆ ਦੇ ਵਿੱਚ ਬਾਇੱਜ਼ਤ ਲਿਆ ਜਾਂਦਾ ਹੈ। ਗੁਰਮੀਤ ਬਾਵਾ ਜੀ ਲੰਬੀ ਹੇਕ ਕਰਕੇ ਵੀ ਜਾਣੇ ਜਾਂਦੇ ਨੇ ਔਰ ਇਹਨਾਂ ਦੇ ਸਾਜ਼ ਬਿਲਕੁਲ ਅਲਗੋਜੇ, ਢੋਲਕ, ਖੰਜਰੀ ਤੇ ਹਾਰਮੋਨੀਅਮ। ਗੁਰਮੀਤ ਬਾਵਾ ਜੀ ਦੀ ਸਟੇਜ ਦਾ ਇਹ ਸਾਜ਼ ਸ਼ਿੰਗਾਰ ਬਣਦੇ ਸਨ ਔਰ ਵੱਧ ਤੋਂ ਵੱਧ ਇੱਕ ਘੜਾ ਜਿਹੜਾ ਹੈ ਉਹ ਵੀ ਕਦੇ ਕਦਾਈ ਵੇਖਣ ਨੂੰ ਮਿਲਿਆ ਹੈ। ਮੈਂ ਬਹੁਤ ਨਜ਼ਦੀਕ ਤੋਂ ਗੁਰਮੀਤ ਬਾਵਾ ਜੀ ਨੂੰ ਸੁਣਿਆ, ਕਿਉਂਕਿ ਨਾਰਥ ਜ਼ੋਨ ਕਲਚਰ ਸੈਂਟਰ ਪਟਿਆਲਾ ਦੇ ਅਪਰੂਵਡ ਆਰਟਿਸਟ ਹੋਣ ਦੇ ਨਾਤੇ ਕਈ ਵਾਰ ਇਹਨਾਂ ਦੀਆਂ ਸਟੇਜਾਂ ਵੇਖੀਆਂ ਔਰ ਸੱਚਮੁੱਚ ਇੱਕ ਬਹੁਤ ਹੀ ਨਿਮਰ ਸੁਭਾਅ ਦੀ ਮਲਿਕਾ ਸੀ। ਮਿੱਠੀ ਆਵਾਜ਼, ਮਿਲਵਰਤਨ, ਪਰਿਵਾਰ ਵਾਂਗ ਇੱਕ ਦੂਜੇ ਦੇ ਨਾਲ ਪੇਸ਼ ਆਉਂਦੇ। ਅੱਜ ਉਹਨਾਂ ਦੀ ਜੀਵਨੀ ਨੂੰ ਲੈ ਕੇ ਆਪਾਂ POSU-NAMA ਚੈਨਲ ਤੇ ਗੱਲਬਾਤ ਕਰਦੇ ਹਾਂ, ਕਿਉਂਕਿ ਕਮੈਂਟਾਂ ਦੇ ਜ਼ਰੀਏ ਤੁਸੀਂ ਮੈਨੂੰ ਹਮੇਸ਼ਾ ਬੂਸਟ ਕਰਦੇ ਰਹਿੰਦੇ ਹੋ ਕਿ ਕਦੇ ਇਸ ਕਲਾਕਾਰ ਦੀ ਜੀਵਨੀ ਤੇ ਵੀ ਤੁਸੀਂ ਸਹੋਤਾ ਸਾਹਿਬ ਜ਼ਰੂਰ ਬੋਲੋ। ਗੁਰਮੀਤ ਬਾਵਾ ਜੀ ਦਾ ਜਨਮ 18 ਫਰਵਰੀ 1944 ਨੂੰ ਪਿੰਡ ਕੋਠੇ, ਜ਼ਿਲ੍ਹਾ ਗੁਰਦਾਸਪੁਰ। ਔਰ ਜਦੋਂ ਉਹਨਾਂ ਦਾ ਜਨਮ ਹੋਇਆ ਉਸ ਵੇਲੇ ਪੰਜਾਬ ਦੇ ਨਾਲ ਇੱਕ ਸ਼ਬਦ ਲੱਗਾ ਹੁੰਦਾ ਸੀ, ਬ੍ਰਿਟਿਸ਼ ਪੰਜਾਬ। 1944 ਵਿੱਚ ਗੁਰਮੀਤ ਬਾਵਾ ਜੀ ਦਾ ਜਨਮ ਹੋਇਆ। ਪੰਜਾਬ ਦੀ ਲੋਕ ਗਾਇਕੀ ਕਰਕੇ ਉਹਨਾਂ ਦਾ ਇੱਕ ਨਿਵੇਕਲਾ ਸਥਾਨ ਸੀ। ਪੰਜਾਬੀਆਂ ਦੇ ਦਿਲਾਂ ਵਿੱਚ ਹੀ ਨਹੀਂ ਬਲਕਿ ਦੇਸ਼ਾਂ ਵਿਦੇਸ਼ਾਂ 'ਚ ਵਸਦੇ ਉਹਨਾਂ ਨੂੰ ਚਾਹਣ ਵਾਲੇ ਉਹਨਾਂ ਦੇ ਚਹੇਤੇ। ਦੱਸਿਆ ਜਾਂਦਾ ਹੈ ਕਿ ਭਾਸ਼ਾ ਵਿਭਾਗ ਪੰਜਾਬ ਸਰਕਾਰ ਦੇ ਵੱਲੋਂ ਸ਼੍ਰੋਮਣੀ ਅਵਾਰਡ ਦੇ ਨਾਲ ਵੀ ਗੁਰਮੀਤ ਬਾਵਾ ਜੀ ਨੂੰ ਨਵਾਜਿਆ ਗਿਆ। ਲਗਭਗ 45 ਸੈਕਿੰਡ ਦੀ ਲੰਬੀ ਹੇਕ ਦਾ ਰਿਕਾਰਡ ਜਿਹੜਾ ਹੈ, ਜੇ ਮੈਂ ਗਲਤੀ ਨਾ ਕਰਦਾ ਹੋਵਾਂ ਤੇ ਉਹ ਗੁਰਮੀਤ ਬਾਵਾ ਜੀ ਦੇ ਨਾਮ ਤੇ ਹੀ ਲਿਖਿਆ ਹੈ। ਜਦੋਂ ਗੁਰਮੀਤ ਬਾਵਾ ਜੀ ਆਪਣੀ ਮਿੱਠੀ ਤੇ ਸੁਰੀਲੀ ਆਵਾਜ਼ ਦੇ ਵਿੱਚੋਂ ਜੁਗਨੀ ਗਾਉਣ ਦਾ ਆਗਾਜ਼ ਕਰਦੇ ਤਾਂ ਸੱਚਮੁੱਚ ਇੱਕ ਵਾਰ ਉਹਨਾਂ ਦੀ ਆਵਾਜ਼ ਕੰਨਾਂ ਵਿੱਚ ਪੈਂਦੀ ਤਾਂ ਕਦਮ ਉੱਥੇ ਦੀ ਉੱਥੇ ਰੁਕ ਜਾਂਦੇ, ਪੰਛੀ ਵੀ ਆਪਣੀ ਪਰਵਾਜ਼ ਭੁੱਲ ਜਾਂਦੇ। ਉਹਨਾਂ ਨੂੰ ਕਈ ਵਾਰ ਦੂਰਦਰਸ਼ਨ ਤੇ ਵੀ ਵੇਖਿਆ ਗਿਆ। ਉਹੀ ਚੰਦ ਕੁ ਸਾਜ਼ ਹੁੰਦੇ ਸੀ ਔਰ ਚੰਦ ਕੁ ਸਾਜ਼ਾਂ ਦੇ ਨਾਲ ਹੀ ਕਿਸ ਤਰ੍ਹਾਂ ਪੂਰੀ ਦੁਨੀਆ ਦਾ ਦਿਲ ਜਿੱਤਦੇ ਸੀ। ਗੁਰਮੀਤ ਬਾਵਾ ਜੀ ਨੂੰ ਭਾਰਤੀ ਸੰਗੀਤ ਨਾਟਕ ਅਕਾਦਮੀ ਵੱਲੋਂ ਰਾਸ਼ਟਰੀ ਪੁਰਸਕਾਰ ਅਤੇ ਪੰਜਾਬ ਕਲਾ ਪਰਿਸ਼ਦ ਵੱਲੋਂ ਪੰਜਾਬ ਗੌਰਵ ਪੁਰਸਕਾਰ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ। ਜੇ ਗੁਰਮੀਤ ਬਾਵਾ ਜੀ ਦੀ ਮੁੱਢਲੀ ਜ਼ਿੰਦਗੀ ਤੇ ਆਪਾਂ ਇੱਕ ਝਾਕ ਮਾਰੀਏ ਤਾਂ ਸੱਚਮੁੱਚ ਉਸ ਵੇਲੇ ਹਾਲਾਤ ਕਿਸੇ ਤਰ੍ਹਾਂ ਦੇ ਵੀ ਹੋ ਸਕਦੇ ਨੇ। ਗੁਰਮੀਤ ਬਾਵਾ ਜੀ ਦਾ ਜਨਮ ਇੱਕ ਪਰਿਵਾਰ, ਸਾਂਝੇ ਪਰਿਵਾਰ ਦੇ ਵਿੱਚ ਹੋਇਆ। ਉਹਨਾਂ ਦੇ ਪਿਤਾ ਜੀ ਸਰਦਾਰ ਉੱਤਮ ਸਿੰਘ ਜੀ ਤੇ ਮਾਤਾ ਰਾਮ ਕੌਰ ਜੀ। ਜਦੋਂ 2 ਸਾਲ ਦੇ ਗੁਰਮੀਤ ਬਾਵਾ ਜੀ ਸਨ ਤੇ ਮਾਂ ਦਾ ਪਿਆਰ ਉਹਨਾਂ ਦੀ ਜ਼ਿੰਦਗੀ ਚੋਂ ਖੁੱਸ ਚੁੱਕਿਆ। ਉਸ ਸਮੇਂ ਬਜ਼ੁਰਗਾਂ ਦੀ ਇਜਾਜ਼ਤ ਤੋਂ ਬਿਨਾਂ ਕੁੜੀਆਂ ਨੂੰ ਪੜ੍ਹਨ ਜਾਂ ਬਾਹਰ ਜਾਣ ਦੀ ਵੀ ਇਜਾਜ਼ਤ ਨਹੀਂ ਹੁੰਦੀ ਸੀ। ਪਰ ਗੁਰਮੀਤ ਬਾਵਾ ਜੀ ਦੀ ਜ਼ਿੰਦਗੀ ਦਾ ਇੱਕ ਸੁਪਨਾ ਹਮੇਸ਼ਾ ਅਧਿਆਪਕ ਬਣਨ ਦਾ ਸੀ। ਉਹਨਾਂ ਨੇ ਐਜੂਕੇਸ਼ਨ ਵੀ ਪ੍ਰਾਪਤ ਕੀਤੀ ਤੇ ਉਸ ਦੀ ਟ੍ਰੇਨਿੰਗ ਵੀ ਲਿੱਤੀ ਤੇ ਬਾਅਦ ਵਿੱਚ ਅਧਿਆਪਕ ਬਣਨ ਵਾਲੀ ਇਸ ਖੇਤਰ ਦੀ, ਉਸ ਏਰੀਏ ਦੀ ਪਹਿਲੀ ਔਰਤ ਦਾ ਮਾਣ ਜਿਹੜਾ ਹੈ ਉਹ ਗੁਰਮੀਤ ਬਾਵਾ ਜੀ ਦੇ ਹੀ ਹਿੱਸੇ ਆਇਆ ਹੈ। 1968 ਦੀ ਜੇਕਰ ਗੱਲ ਕਰੀਏ ਤੇ 1968 ਵਿੱਚ ਆਪਣਾ ਕਰੀਅਰ ਉਹਨਾਂ ਨੇ ਸ਼ੁਰੂ ਕਰ ਦਿੱਤਾ ਸੀ। ਉਸ ਵੇਲੇ ਅਲਗੋਜੇ, ਚਿਮਟਾ, ਢੋਲਕੀ, ਤੂੰਬੀ ਸਮੇਤ ਪੰਜਾਬ ਦੇ ਕਈ ਹੋਰ ਸਾਜ਼ ਜਿਹੜੇ ਨੇ ਉਹ ਗੁਰਮੀਤ ਬਾਵਾ ਜੀ ਦੇ ਆਲੇ ਦੁਆਲੇ ਵੇਖਣ ਨੂੰ ਮਿਲਦੇ ਤੇ ਸੁਣਨੇ ਨੂੰ ਮਿਲਦੇ। ਆਪਣੇ ਸ਼ੁਰੂਆਤੀ ਪ੍ਰਦਰਸ਼ਨਾਂ ਦੇ ਵਿੱਚੋਂ ਉਹਨਾਂ ਨੂੰ ਬੰਬੇ ਅਤੇ ਪੰਜਾਬ ਐਸੋਸੀਏਸ਼ਨ ਦੁਆਰਾ ਆਯੋਜਿਤ ਇੱਕ ਸਮਾਗਮ ਦੇ ਦੌਰਾਨ ਦਰਸ਼ਕਾਂ ਨੂੰ ਕਾਫੀ ਪ੍ਰਭਾਵਿਤ ਕੀਤਾ ਹੈ, ਜਿਸ ਦੇ ਵਿੱਚ ਫਿਲਮ ਇੰਡਸਟਰੀ ਦੇ ਨਾਮਵਰ ਨਾਮ ਪ੍ਰੇਮ ਚੋਪੜਾ ਜੀ, ਪ੍ਰਾਣ ਸਾਹਿਬ, ਰਾਜ ਕੁਮਾਰ ਜੀ ਤੇ ਹੋਰ ਕਈ ਬਾਲੀਵੁੱਡ ਦੀਆਂ ਹਸਤੀਆਂ ਨੇ ਸ਼ਿਰਕਤ ਕੀਤੀ ਸੀ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਆਪ ਜੀ ਨੂੰ ਜਾਣ ਦਾ ਮੌਕਾ ਮਿਲਿਆ। ਮਤਲਬ ਕਹਿ ਸਕਦੇ ਹਾਂ ਕਿ ਗੁਰਮੀਤ ਬਾਵਾ ਜੀ ਦੀ ਆਵਾਜ਼ ਨੂੰ ਸੁਣਨ ਵਾਸਤੇ ਜਿੱਥੇ ਪੰਜਾਬੀ ਤੜਫਦੇ ਸਨ, ਉੱਥੇ ਦੇਸ਼ਾਂ ਵਿਦੇਸ਼ਾਂ ਦੇ ਲੋਕ ਜਿਹੜੇ ਨੇ, ਉੱਥੋਂ ਦੇ ਸਿਟੀਜ਼ਨ ਨੇ, ਉਹ ਸਿਰਫ ਉਸ ਗੁਰਮੀਤ ਬਾਵਾ ਨੂੰ ਸਟੇਜ ਤੇ ਗਾਉਂਦੀ ਨੂੰ ਹੀ ਵੇਖਣਾ ਚਾਹੁੰਦੇ ਸੀ। ਉਹਨਾਂ ਨੂੰ ਭਾਸ਼ਾ ਸਮਝ ਆਵੇ ਜਾਂ ਨਾ ਆਵੇ। ਗੁਰਮੀਤ ਬਾਵਾ ਜੀ ਪੰਜਾਬੀ ਸੰਗੀਤ ਦੇ ਵਿੱਚ ਇੱਕ ਅਜਿਹਾ ਨਾਮ ਹੈ, ਜੇਕਰ ਕਹੀਏ ਕਿ ਚਲਦੀ ਫਿਰਦੀ ਪੰਜਾਬੀ ਸੰਗੀਤ ਦੀ ਅਕੈਡਮੀ ਸੀ ਤਾਂ ਕੋਈ ਗਲਤ ਨਹੀਂ ਹੋਵੇਗਾ। ਉਹਨਾਂ ਨੇ ਜੁਗਨੀ, ਮਿਰਜ਼ਾ ਸਾਹਿਬਾ, ਲੋਕ ਗੀਤਾਂ ਦੇ ਨਾਲ ਤੇ ਲੋਕ ਬੰਦਗੀਆਂ ਦੇ ਨਾਲ ਪੂਰੀ ਦੁਨੀਆ ਦਾ ਮਨੋਰੰਜਨ ਕੀਤਾ। ਜੇਕਰ ਉਹਨਾਂ ਦੇ ਮੈਰਿਜ ਲਾਈਫ ਦੀ ਗੱਲ ਕਰੀਏ ਤੇ ਬਾਬਾ ਜੀ ਦਾ ਵਿਆਹ ਇੱਕ ਪੰਜਾਬੀ ਲੋਕ ਗਾਇਕ ਕਿਰਪਾਲ ਬਾਵਾ ਨਾਲ ਹੋਇਆ ਸੀ। ਗੁਰਮੀਤ ਬਾਵਾ ਜੀ ਦੀਆਂ ਤਿੰਨ ਧੀਆਂ, ਉਹਨਾਂ ਦੀਆਂ ਧੀਆਂ ਦੇ ਵਿੱਚੋਂ ਦੋ ਲਾਚੀ ਬਾਵਾ ਤੇ ਗਲੋਰੀ ਬਾਵਾ ਗਾਇਕਾਵਾਂ ਦੇ ਵਜੋਂ ਲੋਕਾਂ ਦੇ ਦਿਲਾਂ ਵਿੱਚ ਵਸ ਗਈਆਂ। ਗੁਰਮੀਤ ਬਾਵਾ ਜੀ ਦੀ ਧੀ ਲਾਚੀ ਬਾਵਾ 2020 ਵਿੱਚ ਇਸ ਦੁਨੀਆ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਕੇ ਚਲੇ ਗਏ। 21 ਨਵੰਬਰ 2021 ਨੂੰ ਅੰਮ੍ਰਿਤਸਰ ਦੇ ਇੱਕ ਹਸਪੀਟਲ ਦੇ ਵਿੱਚ ਗੁਰਮੀਤ ਬਾਵਾ ਜੀ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਉਸ ਵੇਲੇ ਉਹ 77 ਸਾਲ ਦੀ ਉਮਰ ਵਿੱਚ ਸਨ। ਔਰ ਦੋਸਤੋ, ਅੱਜ ਵੀ 45 ਸੈਕਿੰਡ ਦੀ ਉਹ ਲੰਬੀ ਹੇਕ ਸਾਡੇ ਕੰਨਾਂ ਵਿੱਚ ਗੂੰਜ ਰਹੀ ਹੈ। ਉਸ ਹੇਕ ਦੇ ਵਿੱਚ ਅਲਗੋਜ਼ਿਆਂ ਦੇ ਮਿੱਠੇ ਮਿੱਠੇ ਸੁਰ ਤੇ ਪੂਰੇ ਜੋਸ਼ ਨਾਲ ਵੱਜ ਰਹੀ ਢੋਲਕੀ, ਚਿਮਟਾ, ਉਹ ਇਸ ਐਪੀਸੋਡ ਦੇ ਦੌਰਾਨ ਵੀ ਮਹਿਸੂਸ ਹੋ ਰਹੇ ਨੇ। ਇਹ ਨਾਮ ਰਹਿੰਦੀ ਦੁਨੀਆ ਤੱਕ ਇਸੇ ਤਰ੍ਹਾਂ ਰਹੇਗਾ। ਗੁਰਮੀਤ ਬਾਵਾ ਜੀ ਬੇਸ਼ੱਕ ਸਰੀਰਕ ਤੌਰ ਤੇ ਸਾਡੇ ਦਰਮਿਆਨ ਨਹੀਂ, ਲੇਕਿਨ ਉਹਨਾਂ ਦਾ ਸੰਗੀਤ, ਉਹਨਾਂ ਦੀਆਂ ਗੱਲਾਂ, ਉਹਨਾਂ ਦਾ ਮਿੱਠੜਾ ਸੁਭਾਅ, ਪਹਿਲੀ ਹੀ ਤੱਕਣੀ ਦੇ ਵਿੱਚ ਉਹ ਇਸ ਤਰ੍ਹਾਂ ਲੱਗਦੇ ਸਨ ਕਿ ਸਾਡੇ ਪਰਿਵਾਰ ਦਾ ਹੀ ਇੱਕ ਅੰਗ ਹੈ। ਉਹਨਾਂ ਦੀ ਆਵਾਜ਼ ਨੂੰ ਅੱਜ ਵੀ ਅਸੀਂ ਪਿਆਰ ਤੇ ਮੁਹੱਬਤ, ਸਤਿਕਾਰ ਦਿੰਦੇ ਹਾਂ। ਗੁਰਮੀਤ ਬਾਵਾ ਜੀ ਫਿਜ਼ੀਕਲੀ ਸਾਡੇ ਦਰਮਿਆਨ ਨਹੀਂ ਹੈ, ਉਹਨਾਂ ਦੇ ਗਾਏ ਗੀਤ ਹਮੇਸ਼ਾ ਸਾਡੇ ਕੰਨਾਂ ਦਾ ਸ਼ਿੰਗਾਰ ਬਣਦੇ ਰਹਿਣਗੇ। ਸੋ ਦੋਸਤੋ, ਗੁਰਮੀਤ ਬਾਵਾ ਜੀ ਦੀ ਜ਼ਿੰਦਗੀ ਦੇ ਨਾਲ ਬਹੁਤ ਕੁਝ ਰਹਿ ਗਿਆ ਹੋਏਗਾ ਬਾਕੀ, ਕੋਸ਼ਿਸ਼ ਕਰਾਂਗਾ ਅਗਲੇ ਐਪੀਸੋਡ ਦੇ ਵਿੱਚ ਪੇਸ਼ ਕਰਨ ਲਈ। ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋਈ ਹੋਵੇ ਤੇ ਉਹਦੇ ਵਾਸਤੇ ਖਿਮਾ ਦੇ ਜਾਚਕ ਹਾਂ। POSU-NAMA ਚੈਨਲ ਨੂੰ ਤੁਸੀਂ ਬੇਪਨਾਹ ਮੁਹੱਬਤ, ਬੜਾ ਸਤਿਕਾਰ ਤੇ ਬੜੀ ਇੱਜ਼ਤ ਦਿੰਦੇ ਹੋ। ਤੁਹਾਡੇ ਸਦਕਾ ਅੱਜ 3000 ਸਬਸਕ੍ਰਾਈਬ ਜਿਹੜੇ ਨੇ ਉਹ POSU-NAMA ਚੈਨਲ ਪਾਰ ਕਰ ਚੁੱਕਾ ਹੈ। ਦੋਸਤੋ, ਤੁਹਾਡਾ ਪਿਆਰ ਹੈ, ਤੁਹਾਡਾ ਸਤਿਕਾਰ ਹੈ ਇਸ ਚੈਨਲ ਦੇ ਪ੍ਰਤੀ। ਜੁੜੇ ਰਹੋ POSU-NAMA ਚੈਨਲ ਦੇ ਨਾਲ।